ਪਹੁੰਚਣ ਆਈ ਹੈ, ਮੰਗ ਪੱਤਰ ਦੇਣ ਆਏ ਹੈ।
ਇਧਰਲੇ ਪਾਸੇ।
ਦੇਖੋ, ਅੱਜ ਕਾਂਗਰਸ ਪਾਰਟੀ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈਗੀ ਹੈ। ਜਿਹੜੀ ਇੱਥੇ ਨਗਰ ਨਿਗਮ ਦੀ ਚੋਣ ਹੋਣੀ ਹੈ, ਉਹਦੇ ਵਾਸਤੇ ਵਾਰਡਬੰਦੀ ਕੀਤੀ ਜਾ ਰਹੀ ਹੈ ਤੇ ਉਹ ਵਾਰਡਬੰਦੀ ਦੇ ਵਿੱਚ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਜਾਂ ਵਰਕਰਾਂ ਨੂੰ ਜਾਂ ਹੋਰ ਪਾਰਟੀਆਂ ਦੇ ਵਰਕਰਾਂ ਨੂੰ ਕਿਸੇ ਭਰੋਸੇ 'ਚ ਨਹੀਂ ਲਿਆ ਜਾ ਰਿਹਾ। ਸੋ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਨ ਗਰਗ ਦੀ ਅਗਵਾਈ 'ਚ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਅੱਜ ਨਗਰ ਨਿਗਮ ਕਮਿਸ਼ਨਰ ਨੂੰ ਇਹ ਮੰਗ ਪੱਤਰ ਦੇਣ ਅਸੀਂ ਆਏ ਹਾਂ, ਦੇ ਰਹੇ ਹਾਂ ਕਿ ਜਿਹੜੀ ਵਾਰਡਬੰਦੀ ਹੈਗੀ ਹੈ, ਉਹ ਘੱਟੋ ਘੱਟ ਲੋਕਾਂ ਦੀਆਂ ਭਾਵਨਾਵਾਂ ਨੂੰ ਧਿਆਨ 'ਚ ਰੱਖ ਕੇ ਹੋਣੀ ਚਾਹੀਦੀ ਹੈ, ਆਬਾਦੀ ਦੇ ਮੁਤਾਬਕ। ਜਿਹੜੇ ਵਾਰਡ ਜਿੱਥੇ ਐਸਸੀ ਪਾਪੂਲੇਸ਼ਨ ਜ਼ਿਆਦਾ ਹੈ, ਉਹ ਐਸਸੀ ਕਰਨੇ ਹੈ। ਮਤਲਬ ਕਿਤੇ ਨਾ ਕਿਤੇ ਮਨਸ਼ਾ ਜਿਹੜੀ ਹੈਗੀ ਆ, ਉਹ ਨਗਰ ਨਿਗਮ ਦੇ ਮੇਅਰ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਆ, ਉਹਨਾਂ ਦੀ ਕਿਤੇ ਨਾ ਕਿਤੇ ਜਿਹੜੀ ਹੈ ਇਹ ਭਾਵਨਾ ਹੈ ਕਿ ਜਿਹੜੀ ਹੱਦਬੰਦੀ ਹੈ ਜਾਂ ਇਹ ਵਾਰਡਾਂ ਦੀ ਤੋੜ ਫੋੜ ਹੈ, ਇਸ ਢੰਗ ਨਾਲ ਕਰ ਦਿੱਤੀ ਜਾਵੇ ਕਿ ਡਿਸਟਰਬੇਸ਼ਨ ਹੋਵੇ। ਉਹ ਅਸੀਂ ਕਾਂਗਰਸ ਪਾਰਟੀ ਵੱਲੋਂ ਇਹ ਕਹਿਣ ਆਏ ਹਾਂ ਕਿ ਜਿਹੜੀ ਵਾਰਡਬੰਦੀ ਤੁਸੀਂ ਕਰ ਰਹੇ ਹੋ, ਉਹਦੇ ਵਿੱਚ ਕਾਂਗਰਸ ਪਾਰਟੀ ਦੇ ਨੇਤਾਵਾਂ ਨੂੰ, ਵਰਕਰਾਂ ਨੂੰ, ਹਰ ਪਾਰਟੀ ਦੇ ਆਗੂਆਂ ਨੂੰ ਵਿਸ਼ਵਾਸ ਵਿੱਚ ਲੈ ਕੇ, ਭਰੋਸੇ ਵਿੱਚ ਲੈ ਕੇ, ਬਿਨਾਂ ਕਿਸੇ ਵਿਵਾਦ ਤੋਂ ਇਹ ਵਾਰਡਬੰਦੀ ਸਹੀ ਤਰੀਕੇ ਨਾਲ ਕਰਨੀ ਚਾਹੀਦੀ ਹੈ, ਤਾਂ ਕਿ ਸਹੀ ਨੁਮਾਇੰਦੇ ਲੋਕਾਂ
ਨੂੰ ਲੈ ਕੇ ਪਹੁੰਚੇ।
ਨਗਰ ਨਿਗਮ ਬਠਿੰਡਾ ਦੀਆਂ ਚੋਣਾਂ 2026 ਚ ਡਿਊ ਹੈ। ਉਹਦੇ ਸਬੰਧ ਚ ਸਰਕਾਰ ਨੇ ਵਾਰਡਬੰਦੀ ਸ਼ੁਰੂ ਕੀਤੀ ਹੈ। ਕਾਂਗਰਸ ਪਾਰਟੀ ਕੰਨੀਓਂ ਅਸੀਂ ਇਹ ਮੰਗ ਰੱਖਣ ਆਏ ਹਾਂ ਕਮਿਸ਼ਨਰ ਨਗਰ ਨਿਗਮ ਕੋਲੇ ਕਿ ਜਿਹੜੀ ਵਾਰਡਬੰਦੀ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਦਾ ਅਧਿਕਾਰਤ ਨੁਮਾਇੰਦਾ ਜ਼ਰੂਰ ਸ਼ਾਮਲ ਕੀਤਾ ਜਾਵੇ। ਦੂਸਰੀ ਗੱਲ, ਜਿਹੜੀ ਦੇਸ਼ ਦੀ ਜਨਗਣਨਾ ਹੈ, ਅਗਸਤ 2025 ਚ ਗਵਰਨਮੈਂਟ ਆਫ ਇੰਡੀਆ ਤੋਂ ਪੂਰੇ ਹਿੰਦੁਸਤਾਨ 'ਚ ਚਿੱਠੀਆਂ ਆ ਚੁੱਕੀਆਂ ਕਿ ਜਿਸ ਤਰੀਕੇ ਨਾਲ ਦੇਸ਼ ਦੀ ਜਨਗਣਨਾ ਕਰਨੀ ਹੈ, ਉਸ ਨੂੰ ਲਾਗੂ ਕਰਨਾ ਹੈ। ਉਸ ਤੋਂ ਇਲਾਵਾ ਜਿਹੜੀ ਕਾਰਪੋਰੇਸ਼ਨ ਨਗਰ ਨਿਗਮ ਹੈ, ਉਹਦੇ ਵਿੱਚ 50 ਵਾਰਡ ਨੇ, 2,09,000 ਵੋਟ ਪੁਰਾਣੀ ਉਹਦੇ ਚੱਲੀ ਆ ਰਹੀ ਹੈ। ਮੈਂ ਇਲੈਕਸ਼ਨ ਡਿਪਾਰਟਮੈਂਟ ਚੋਂ ਡਾਟਾ ਲੈ ਕੇ ਆਇਆ, ਜਿਹਦੇ ਮੁਤਾਬਕ 2,27,000 ਦੇ ਕਰੀਬ ਬਠਿੰਡੇ ਸ਼ਹਿਰ ਦੀ ਵੋਟ ਹੋ ਚੁੱਕੀ ਹੈ। ਨਗਰ ਨਿਗਮ ਤੇ ਬਠਿੰਡਾ ਵਿਧਾਨ ਸਭਾ ਦਾ ਹਲਕਾ ਇੱਕੋ ਜਿਹਾ ਹੈ, ਉਹਦੀਆਂ ਹੱਦਾਂ ਇੱਕੋ ਨੇ, ਪਰ ਨਗਰ ਨਿਗਮ ਨੇ ਪਿਛਲੇ ਸਮੇਂ ਦੇ ਦੌਰਾਨ ਬਠਿੰਡੇ ਸ਼ਹਿਰ ਤੋਂ ਇਲਾਵਾ ਹੱਦਬੰਦੀ ਨੂੰ ਵਧਾਇਆ ਹੈ। ਇਹਦਾ ਰਿਕਾਰਡ ਨਗਰ ਨਿਗਮ ਵਿੱਚ ਉਪਲਬਧ ਹੈ। ਇੱਧਰੋਂ ਤਾਂ ਕੋਟ ਸ਼ਮੀਰ ਦੇ ਜਿਹੜਾ ਕਟਾਰ ਸਿੰਘ ਵਾਲੇ ਤੱਕ ਜਿਹੜਾ ਸੂਆ ਜਾਂਦਾ, ਉੱਥੇ ਵਧਿਆ। ਉਧਰੋਂ ਜੋਧਪੁਰ ਰੋਮਾਣਾ, ਬਹਿਮਨ ਦੀਵਾਨਾ, ਗਿੱਲ ਪੱਤੀ, ਫੂਸ ਮੰਡੀ ਦੇ ਸਟੇਸ਼ਨ ਤੱਕ ਇਹ ਰਕਬਾ ਵੱਧ ਚੁੱਕਿਆ ਹੈ। ਇਸ ਤੋਂ ਇਲਾਵਾ ਵੀ ਜਿਹੜੇ ਹੋਰ ਰਕਬਿਆਂ ਦੇ ਵਾਧੇ ਹੋਏ ਹੈ, ਉਹ ਕਾਰਪੋਰੇਸ਼ਨ ਦੇ ਅਫਸਰਾਂ ਦੀ ਨਿਗਾਹ 'ਚ ਹੈ। ਸਾਡੀ ਇਹੀ ਮੰਗ ਹੈ ਕਿ ਜਿਹੜੀ ਉਹਨਾਂ ਰਕਬਿਆਂ ਦੇ ਵਧਣ ਤੱਕ ਦੀ ਆਬਾਦੀ ਹੈ, ਵਸੋਂ ਹੈ, ਉਹਨਾਂ ਦੀਆਂ ਵੋਟਾਂ ਵੀ ਇਹਦੇ ਵਿੱਚ ਸ਼ਾਮਲ ਕੀਤੀਆਂ ਜਾਣ। ਇਸ ਤੋਂ ਇਲਾਵਾ ਜਿਹੜੀ 2011 ਦਾ ਸੈਂਸਸ ਹੋਇਆ ਸੀ, ਉਹਦੇ ਵਿੱਚ 2,86,000 ਵੋਟ ਹੈ, ਆਬਾਦੀ ਹੈ, 2,86,000 ਦੀ ਆਬਾਦੀ ਹੈ। 2011 ਤੋਂ ਬਾਅਦ ਸੈਂਸਸ ਹੋਇਆ ਨਹੀਂ, ਹੁਣ 14 ਸਾਲ ਟੱਪ ਗਏ। ਸੈਂਸਸ ਡਿਪਾਰਟਮੈਂਟ ਦਾ ਇੱਕ ਫਾਰਮੂਲਾ ਹੈ ਕਿ ਜੇ ਸੈਂਸਸ ਨਾ ਹੋਵੇ ਤਾਂ 1.6% ਐਨੂਅਲ ਇਨਕਰੀਜ਼ ਦੇ ਨਾਲ ਉਹ ਸੈਂਸਸ ਬਣਦਾ ਹੈ। ਤੇ ਉਹਦੇ ਮੁਤਾਬਕ ਮੈਂ ਸੈਂਸਸ ਡਿਪਾਰਟਮੈਂਟ ਤੋਂ ਵੀ ਰਿਕਾਰਡ ਲੈ ਕੇ ਆਇਆ, 1,64,000 ਦੀ ਪ੍ਰਪੋਜ਼ਡ ਆਬਾਦੀ 14 ਸਾਲ ਦੀ ਉਹਨਾਂ ਨੇ ਆਪਦੇ ਗਜਟ ਦੇ ਵਿੱਚ ਪਬਲਿਸ਼ ਕੀਤੀ ਹੈ। ਤਾਂ 285 ਤੇ 164, ਤਕਰੀਬਨ 4.25 ਲੱਖ ਇਹ ਚੀਜ਼ ਆਬਾਦੀ ਹੋ ਚੁੱਕੀ ਬਠਿੰਡੇ ਦੀ। ਜਿਹੜੇ 50 ਵਾਰਡ ਬਣੇ ਆ, ਉਹ Government of Punjab local government ਦੇ 2017 ਦੇ ਨੋਟੀਫਿਕੇਸ਼ਨ ਮੁਤਾਬਕ ਜਿੱਥੇ 3.5 ਲੱਖ ਦੀ ਆਬਾਦੀ ਹੈ, ਉੱਥੇ 50 ਵਾਰਡ ਬਣਨੇ ਆ। ਜਿੱਥੇ 3.5 ਤੋਂ ਆਬਾਦੀ ਟੱਪ ਜਾਂਦੀ ਹੈ, ਤਾਂ ਉੱਥੇ ਵਾਰਡਾਂ ਦਾ ਵਧਣਾ ਤੈਅ ਹੈ। ਤਾਂ ਇਸ ਕਰਕੇ ਉਹ ਨੋਟੀਫਿਕੇਸ਼ਨ ਦੀ ਵੀ ਚਿੱਠੀ ਨਾਲ ਲਾਈ ਹੈ। ਵਾਰਡਾਂ ਦਾ ਵਧਣਾ ਜਾਂ ਨਾ ਵਧਣਾ, ਉਹ ਬਾਅਦ ਦਾ ਇਸ਼ੂ ਰਹਿ ਜਾਂਦਾ ਹੈ। ਇਸ ਤੋਂ ਇਲਾਵਾ ਕੀ ਹੈ ਕਿ ਜਿਹੜੀ ਪਿਛਲੀ ਵਾਰਡਬੰਦੀ ਹੈ, ਉਹਦੇ ਵਿੱਚ ਕਿਸੇ ਵਾਰਡ ਤਾਂ 2900 ਵੋਟ ਹੈ ਤੇ ਕਿਸੇ ਵਾਰਡ ਤੇ 5600 ਵੋਟ ਹੈ। ਤੇ ਉਹ ਸਹੀ ਤਰੀਕਾ ਨਹੀਂ ਹੈ ਵੀ ਇੱਕ ਇਨਸਾਨ 2900 ਵੋਟ ਤੇ ਲੜੇ, ਇੱਕ ਬੰਦਾ 5600 ਵੋਟ ਤੇ ਲੜੇ। ਕੋਈ ਬੰਦੇ 4500, 4800, 4900 ਵੋਟ ਤੇ ਲੜਦੇ ਆ। ਸਾਡਾ ਇਹ ਵੀ ਕਹਿਣਾ ਹੈ ਕਿ ਜਿਹੜੀ ਹੁਣ ਵਾਰਡਬੰਦੀ ਹੋਣੀ ਹੈ, ਚਾਹੇ ਉਹ 50 ਵਾਰਡਾਂ ਤੇ ਕਰਾ ਲੈਣ, ਪਰ ਜਿਹੜੀ ਵਾਰਡਬੰਦੀ ਕਰਨੀ ਹੈ, ਉਹਨੂੰ ਗਵਰਨਮੈਂਟ ਆਫ ਇੰਡੀਆ ਤੇ ਜਿਹੜੇ ਇਲੈਕਸ਼ਨ ਕਮਿਸ਼ਨ ਦਾ 10% ਇਨਕਰੀਜ਼ ਦਾ ਡਿਕਰੀਜ਼ ਦਾ ਫਾਰਮੂਲਾ ਹੁੰਦਾ ਹੈ ਵੀ ਜੇ ਕਿਸੇ ਵਾਰਡ 'ਚ 5000 ਵੋਟ ਹੈ ਤਾਂ ਦੂਜੇ 'ਚ 4500 ਰਹਿ ਜੇ 10% ਘਟਣ ਨਾਲ, ਜੇ ਕਿਤੇ 5500 ਹੈ ਤਾਂ 5000 ਰਹਿ ਜੇ, ਤਾਂ ਉਹ ਫਾਰਮੂਲਾ ਵੀ ਲਾਗੂ ਕਰਨਾ ਚਾਹੀਦਾ ਹੈ। ਜਿਹੜੀ ਹੱਦਬੰਦੀ ਹੁਣ ਕਰਨੀ ਹੈ, ਉਹਦੇ ਵਿੱਚ ਜਾਤੀ ਦਾ ਆਧਾਰ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਪਾਰਲੀਮੈਂਟ ਦੇ ਵਿੱਚ ਵੀ ਇਹ ਪਾਸ ਹੋ ਚੁੱਕਿਆ ਵੀ ਜਾਤੀ ਜਨਗਣਨਾ ਨੂੰ ਮੁੱਖ ਰੱਖਣਾ ਹੈ। ਤਾਂ ਜਿਹੜੇ ਵਾਰਡਾਂ 'ਚ ਜਿਸ ਤਰੀਕੇ ਦੀ ਆਬਾਦੀ ਹੈ, ਐਸਸੀ, ਬੀਸੀ ਜਾਂ ਕੋਈ ਵੀ ਹੋਰ ਕੈਟਾਗਰੀ ਹੈ, ਉਸ ਤਰੀਕੇ ਨਾਲ ਵਾਰਡਾਂ ਦਾ ਜਿਹੜਾ ਇਹ ਹੋਣਾ ਚਾਹੀਦਾ ਹੈ। ਇਹ ਸਾਰੀ ਚੀਜ਼ ਅਸੀਂ ਨਾਲ ਲੈ ਕੇ ਆਏ ਹਾਂ, ਕਿਉਂਕਿ ਕਈ ਇਹੋ ਜਿਹੇ ਇਲਾਕੇ ਹੈ ਜਿਹੜੇ ਬਠਿੰਡੇ ਦੇ ਵਿੱਚ ਕਾਰਪੋਰੇਸ਼ਨ 'ਚ ਤਾਂ ਪੈਂਦੇ ਆ, ਜਦੋਂ ਵਿਧਾਨ ਸਭਾ 'ਚ ਪੈਂਦੇ ਆ, ਉਹ ਦੂਜੇ ਹਲਕਿਆਂ 'ਚ ਚਲੇ ਜਾਂਦੇ। ਮੰਨ ਲਓ ਸਿਲਵਰ ਓਕ ਕਲੋਨੀ ਹੈ ਜਿਹੜੀ ਜੋ ਇਧਰ ਗੋਬਿੰਦਪੁਰਾ ਰੋਡ ਤੇ ਹੈ, ਉਹ ਕਲੋਨੀ ਹੈ, ਉਸ ਕਲੋਨੀ ਵਾਂਝੀ ਰਹਿ ਜਾਂਦੀ ਹੈ। ਇਸ ਕਰਕੇ ਸਾਡੀਆਂ ਇਹ ਮੰਗਾਂ ਨੇ ਕਿ ਜਿਹੜੀ ਵਾਰਡ ਬੰਦੀ ਹੈ ਸਹੀ ਤਰੀਕੇ ਨਾਲ ਹੋਣੀ ਚਾਹੀਦੀ ਹੈ। ਸ਼ਹਿਰ ਬਠਿੰਡਾ ਬਹੁਤ ਵੱਡੀ ਕਾਰਪੋਰੇਸ਼ਨ ਹੋ ਚੁੱਕਿਆ, ਇਹਦਾ ਤੁੱਥ ਮੁੱਥ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਵੀ ਸੁਣਨ ਚ ਆਇਆ ਹੈ ਕਿ ਜਿਹੜੇ ਮੌਜੂਦਾ ਐਮਐਲਏ ਨੇ, ਉਹਨਾਂ ਨੇ ਵੀ ਸਰਕਾਰ ਨੂੰ ਚਿੱਠੀ ਲਿਖੀ ਸੀ। ਉਹ ਚਿੱਠੀ ਮੇਰੇ ਕੋਲ ਨਹੀਂ ਹੈ। ਇਸ ਤੋਂ ਇਲਾਵਾ, ਚਿੱਠੀ ਤੋਂ ਇਲਾਵਾ ਜਿਹੜੇ ਮੌਜੂਦਾ ਸਰਕਾਰ ਦੇ ਵਰਕਰ ਜਾਂ ਲੀਡਰ ਹੈ, ਉਹਨਾਂ ਨੇ ਵੀ ਮੀਟਿੰਗਾਂ ਕਰਕੇ ਆਪਦੀ ਇਸ ਕਿਤੇ ਇੰਟੈਲੀਜੈਂਸ ਕੋਲੇ ਸਾਰਾ ਰਿਕਾਰਡ ਹੈ, ਪਰ ਚਲੋ ਉਹਨਾਂ ਦਾ ਇੰਟਰਨਲ ਮੈਟਰ ਹੈ। ਅਸੀਂ ਕਾਂਗਰਸ ਪਾਰਟੀ ਇਲੈਕਸ਼ਨ ਲੜਨ ਵਾਸਤੇ ਹਰ ਕੀਮਤ, ਹਰ ਮੁਮਕਿਨ ਮੂੰਹ ਤੇ ਸਾਡੇ ਤਿਆਰ ਹੈ, ਪਰ ਅਸੀਂ ਚਾਹੁੰਦੇ ਹਾਂ ਵਾਰਡਬੰਦੀ ਸਹੀ ਹੋਣੀ ਚਾਹੀਦੀ ਹੈ। ਜਾਤੀ ਜਿਹੜਾ ਬੇਸ ਹੈ, ਜਿਹੜੇ ਇਲਾਕੇ ਰਹਿੰਦੇ ਉੱਥੇ ਹੋਣੀ ਚਾਹੀਦੀ ਹੈ। ਜਿਹੜੇ ਵੋਟਰ 2009 ਤੇ 2,09,000 ਵੋਟਰ ਤੇ ਇਹਨਾਂ ਦੀਆਂ ਲਿਸਟਾਂ ਬਣੀਆਂ ਵੀਆਂ, ਉਹ ਜਿੰਨੇ ਵੋਟਰ ਬਠਿੰਡੇ ਦੇ ਆ, ਵਿਧਾਨ ਸਭਾ ਦੇ ਆ, ਉਹ ਵੀ ਇਨਕਲੂਡ ਹੋਣੇ ਚਾਹੀਦੇ ਆ ਤੇ ਜਿਹੜੇ ਬਾਹਰਲੇ ਇਲਾਕੇ ਇਨਕਰੀਜ਼ ਕਰਕੇ ਹੱਦਬੰਦੀ ਵਧਾਈ ਹੈ, ਉਹ ਇਲਾਕਿਆਂ ਵਾਲੇ ਵੀ ਇਨਕਲੂਡ ਕਰਕੇ ਸਹੀ ਵੋਟਰ ਹਰੇਕ ਨੂੰ ਹੱਕ ਦੇ ਕੇ ਉਹ ਵਾਰਡਬੰਦੀ ਹੋਣੀ ਚਾਹੀਦੀ ਹੈ।
ਖਦਸ਼ਾ ਵੀ ਇਹ ਆ ਵੀ ਪਾਰਸ਼ੈਲਿਟੀ ਹੋ ਸਕਦੀ ਹੈ ਇਹਦੇ ਵਿੱਚ ਕੋਈ?
ਖਦਸ਼ਾ ਤਾਂ ਇਹ ਹੈ ਨਾ ਜੀ, ਜਦੋਂ ਤੱਕ ਸਾਡਾ ਕੋਈ ਨੋਮਨੀ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਨਹੀਂ ਲੈਂਦੇ, ਤਾਂ ਫਿਰ ਤੁੱਥ ਮੁੱਥ ਤਾਂ ਉਹ ਕਰ ਹੀ ਸਕਦੇ ਆ।
पूरे देश में एसआईआर चल रहा है।